ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੀ Akal Takht Sahib ਦੇ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ। ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਿ ਜਦੋਂ ਹੀ ਉਹਨਾਂ ਨੇ ਅਹੁਦਾ ਸੰਭਾਲਿਆ ਤਾਂ ਉਹ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਲਗਾਤਾਰ ਕਰ ਰਹੇ ਨੇ। ਇਸ ਮੁਲਾਕਾਤ ਦੇ ਮਾਇਨੇ ਕੀ ਨੇ? ਲੇਟੈਸਟ ਜਿਹੜੀ ਅਪਡੇਟ ਆ ਰਹੀ ਹੈ ਕਿ ਜਿਹੜਾ ਹੈ ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਪਰਿਵਾਰ ਦੇ ਨਾਲ ਜਿਹੜੀ ਮੁਲਾਕਾਤ ਕਰਕੇ ਆਏ ਨੇ, ਇਹ ਮੁਲਾਕਾਤ ਦਾ ਮਕਸਦ ਕੀ ਸੀ, ਮਾਇਨੇ ਕੀ ਸੀ? ਤੇ ਨਾਲ ਹੀ ਮੁਲਾਕਾਤ ਕਰਨ ਤੋਂ ਬਾਅਦ ਇੱਕ ਵੱਡਾ ਜਿਹੜਾ ਬਿਆਨ ਆ ਉਹਨਾਂ ਵੱਲੋਂ ਦਿੱਤਾ ਗਿਆ ਕਿ ਮੈਂ ਅਸਤੀਫਾ ਦੇਵਾਂਗਾ। ਕੀ ਵਾਕਈ ਕਾਰਨ ਕੀ ਹੋਵੇਗਾ ਅਸਤੀਫਾ ਦੇਣ ਦਾ, ਅਸਤੀਫਾ ਕਿਉਂ ਦੇਣਗੇ, ਇਸ ਦੇ ਮਾਇਨੇ ਕੀ ਨੇ? ਇਹ ਸਾਰਾ ਅਸੀਂ ਨਿਚੋੜ ਜਿਹੜਾ ਬੋਲਦਾ ਪੰਜਾਬ ਦੇ ਵਿੱਚ ਕੱਢਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਵੀ ਆਪਾਂ ਜ਼ਿਕਰ ਕਰਾਂਗੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ।
ਹੂੰ
ਤੁਸੀਂ ਦੇਖਿਆ ਜਦੋਂ ਹੀ ਸਿੰਘ ਸਾਹਿਬਾਨ ਦਾ ਅਹੁਦਾ ਸੰਭਾਲਿਆ ਤਾਂ ਉਹਨਾਂ ਦੀ ਜਿਹੜੀਆਂ ਗਤੀਵਿਧੀਆਂ ਲਗਾਤਾਰ ਤੇਜ਼ ਹੋ ਗਈਆਂ। ਜਿਸ ਤਰ੍ਹਾਂ ਪਹਿਲਾ ਬਿਆਨ ਦਿੱਤਾ, ਫਿਰ ਦੂਜਾ ਬਿਆਨ, ਹੁਣ ਜਿਹੜਾ ਹੈ ਬੰਦੀ ਸਿੰਘਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਇਹ ਮਕਸਦ ਕੀ ਹੈ, ਮੁਲਾਕਾਤ ਦੇ ਮਾਇਨੇ ਕੀ ਨੇ?
ਦੇਖੋ, ਇਹ ਨਾ ਅਲੱਗ-ਅਲੱਗ ਸਟੈਪ ਨੇ ਹਰ ਇੱਕ ਚੀਜ਼ ਦੇ। ਇੱਕ ਤਾਂ ਤੁਸੀਂ ਕਿਹਾ ਵੀ ਮੁਲਾਕਾਤ ਕੀਤੀ ਜਾ ਰਹੀ ਹੈ, ਹਨਾ? ਇੱਕ ਤੁਸੀਂ ਕਿਹਾ ਕਿ ਉਹਨਾਂ ਨੇ ਬਿਆਨ ਦਿੱਤਾ ਮੈਂ ਅਸਤੀਫਾ ਦੇ ਦੇਣਾ, ਤੇ ਤੀਜਾ ਇਹਦੇ ਵਿੱਚ ਇੱਕ ਵੱਡੀ ਗੱਲ ਇਹ ਵੀ ਜਿਹੜੀ ਡੂੰਘਾਈ ਨਾਲ ਸੋਚਣ ਦੀ ਹੈ ਕਿ ਜਿਸ ਤਖਤ ਦੇ ਉਹਨਾਂ ਨੂੰ ਪਰਮਾਨੈਂਟ ਜਥੇਦਾਰ ਲਾਇਆ ਗਿਆ, ਦੇਖੋ ਸ੍ਰੀ Akal Takht Sahib ਤੇ ਦਾ ਕਾਰਜਕਾਰੀ ਜਥੇਦਾਰ ਹੈ, ਪਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਰਮਾਨੈਂਟ ਜਥੇਦਾਰ ਨੇ।
ਹੂੰ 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 ਹੂੰ
ਪਰਮਾਨੈਂਟ ਇਹ ਵੀ ਨਹੀਂ ਹੈ ਕਿ ਸਦਾ ਰਹਿਣਗੇ, ਮਤਲਬ ਕਿ ਇਹ ਹੈ ਕਿ ਪੱਕੇ ਤੌਰ ਤੇ ਜਥੇਦਾਰ ਆ, ਉਹਨਾਂ ਨੂੰ ਹਟਾਇਆ ਜਦੋਂ ਮਰਜ਼ੀ ਜਾ ਸਕਦਾ, ਉਹ ਤਾਂ ਉਹਨਾਂ ਦਾ ਟਾਈਮ ਪੀਰੀਅਡ ਹਿਸਾਬ ਨਾਲ ਆ, ਪਰ ਕਾਰਜਕਾਰੀ ਨਹੀਂ, ਪੂਰਨ ਤੌਰ ਤੇ ਉਹਦਾ ਜਿਹੜਾ ਉਹਨਾਂ ਕੋਲ ਜਥੇਦਾਰੀ ਦਾ ਹੈ।
ਸਦਾ ਠੀਕ ਹੈ
ਹੁਣ ਵੱਡੀ ਗੱਲ ਇਹ ਹੈ ਕਿ ਕੇਸਗੜ੍ਹ ਤਖਤ ਸ੍ਰੀ ਅਨੰਦਪੁਰ ਸਾਹਿਬ ਜਿਹੜੇ ਕੇਸਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਦੇ ਦਿਹਾੜੇ ਚੱਲ ਰਹੇ ਆ, ਇੱਕ ਪਾਸੇ ਸ੍ਰੀ ਅਨੰਦਪੁਰ ਸਾਹਿਬ ਵੱਡੇ ਦਿਹਾੜੇ ਚੱਲ ਰਹੇ ਆ, ਪੂਰੀ ਸਮੁੱਚੀ ਸਿੱਖ ਕੌਮ ਨਤਮਸਤਕ ਹੋ ਰਹੀ ਹੈ, ਤੇ ਦੂਜੇ ਪਾਸੇ ਸਿੰਘ ਸਾਹਿਬਾਨ ਨੇ ਜਿਹੜੇ ਉੱਥੋਂ ਦੇ, ਉਹ ਉੱਥੇ ਨਾ ਰਹਿ ਕੇ ਲੋਕਾਂ ਨਾਲ, ਸ਼ਖਸੀਅਤਾਂ ਨਾਲ, ਸ਼ਖਸੀਅਤਾਂ ਬੰਦੀ ਬੰਦੀ ਸਿੰਘਾਂ ਦੇ ਪਰਿਵਾਰਾਂ ਨਾਲ ਮੁਲਾਕਾਤ ਕਰਦੇ ਫਿਰ ਰਹੇ ਆ।
ਦਾ ਲੈ ਹਾਂ, ਉੱਥੇ ਨਤਮਸਤਕ ਹੋ ਰਹੀ ਹੈ, ਠੀਕ ਹੈ,
ਇਹ ਵੀ ਇੱਕ ਵੱਡੀ ਗੱਲ ਜਿਹੜੀ ਹੈਗੀ ਦੇਖਣ ਨੂੰ ਮਿਲ ਰਹੀ ਹੈ। ਹੁਣ ਸਭ ਤੋਂ ਪਹਿਲਾਂ ਕਿ ਮੁਲਾਕਾਤਾਂ ਦਾ ਕਾਰਨ ਕੀ ਹੈ?
ਬਿਲਕੁਲ। ਹੂੰ
ਤੁਸੀਂ ਦੇਖਿਆ ਹੋਣਾ ਕਿ ਜਦੋਂ ਤੋਂ ਉਹਨਾਂ ਨੇ ਅਹੁਦਾ ਸੰਭਾਲਿਆ ਉਦੋਂ ਤੋਂ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਇਸ ਜਿਹੜੀ ਉਹਨਾਂ ਨੂੰ ਪਦਵੀ ਮਿਲੀ ਆ ਉਹਦੇ ਖਿਲਾਫ ਕਿਤੇ ਨਾ ਕਿਤੇ ਧਰਨੇ ਪ੍ਰਦਰਸ਼ਨ ਹੋ ਰਹੇ ਆ, ਪੁਤਲੇ ਸਾੜੇ ਜਾ ਰਹੇ ਆ, ਅਕਾਲੀ ਦਲ ਦੇ ਖਿਲਾਫ ਪੁਤਲੇ ਜਾ ਰਹੇ ਸਾੜੇ ਜਾ ਰਹੇ ਨੇ।
ਹੂੰ ਬਿਲਕੁਲ।
ਵੱਡੀ ਗਿਣਤੀ ਦੇ ਵਿੱਚ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਜਿਹੜੇ ਸੰਤ ਮਹਾਂਪੁਰਸ਼ ਹੈ ਬਹੁਤ ਗਿਣਤੀ, ਤੇ ਉਹ ਵੀ ਦੇਖੋ ਦਮਦਮੀ ਟਕਸਾਲ ਦੇ ਨਾਲ ਨਾਲ ਹੋਰ ਵੀ ਕਈ ਜਥੇਬੰਦੀਆਂ ਹੈਗੀਆਂ, ਸੰਤ ਮਹਾਂਪੁਰਸ਼ ਨੇ ਜਿਹੜੇ ਇਸ ਨਿਯੁਕਤੀ ਦੇ ਖਿਲਾਫ ਨੇ।
ਹੂੰ ਬਿਲਕੁਲ, ਹਾਂ ਬਿਲਕੁਲ, ਦਮਦਮੀ ਟਕਸਾਲ ਦੇ ਬਿਲਕੁਲ ਖਾਸ। ਹੂੰ
ਉਹ ਇੱਕ ਜਿਵੇਂ ਆਪਾਂ ਕਹਿ ਰਹੇ ਹਾਂ ਵੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਜਿਹੜੇ ਸ੍ਰੀ Akal Takht Sahib ਦੇ ਕਾਰਜਕਾਰੀ ਜਥੇਦਾਰ ਲਾਏ ਨੇ ਜਿਹੜੇ ਕੁਲਦੀਪ ਸਿੰਘ, ਵੀ ਉਹ ਮਰਿਆਦਾ ਦੇ ਉਲਟ ਲੱਗੇ ਆ, ਇੱਕ ਪਰਸੈਪਸ਼ਨ।
ਹੂੰ
ਪਰ ਹੁਣ ਕੀ ਹੈ ਕਿ ਕੁਲਦੀਪ ਸਿੰਘ ਗੜਗੱਜ ਵੀ ਇੱਕ ਨੈਰੇਟਿਵ ਸਿਰਜਣ ਦੇ ਵਿੱਚ ਲੱਗੇ ਹੋਏ ਆ।
ਹੂੰ
ਉਹ ਇਸ ਕਰਕੇ ਨੈਰੇਟਿਵ ਸਿਰਜਣ ਦੇ ਵਿੱਚ ਲੱਗੇ ਹੋਏ ਆ ਕਿ ਲੋਕਾਂ ਨੂੰ ਇੱਕ ਇਹ ਦਿਖਾਇਆ ਜਾਵੇ ਕਿ ਸਿਰਫ ਜਥੇਬੰਦੀਆਂ, ਕੁਝ ਸਿੱਖ ਸ਼ਖਸੀਅਤਾਂ ਤੇ ਕੁਝ ਪੰਥਕ ਸ਼ਖਸੀਅਤਾਂ ਮੇਰੇ ਖਿਲਾਫ ਨਹੀਂ, ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰਾ, ਬੰਦੀ ਸਿੰਘ ਪਰਿਵਾਰ, ਚਾਹੇ ਉਹਦੇ ਚ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਸੰਸਦ ਨੇ, ਉਹਨਾਂ ਦੇ ਪਰਿਵਾਰਕ ਦੇ ਇੱਕ ਦੋ ਕੋਈ ਜਿਹੜੇ ਨੇੜਲੇ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ, ਜਾਂ ਹੋਰ ਜਿਵੇਂ ਆਪਾਂ ਕਹਿੰਦੇ ਗਿਆਨੀ ਸੁਲਤਾਨ ਸਿੰਘ ਨਾਲ ਵੀ ਮੁਲਾਕਾਤ ਕੀਤੀ ਹੈ, ਹੋਰ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਮੁਲਾਕਾਤ ਕੀਤੀ ਹੈ, ਸਰੋਪੇ ਪਾਏ ਆ ਉਹ ਆਪਣੇ ਪਿੰਡ ਦੇ ਵਿੱਚ ਵੀ, ਤੇ ਇੱਕ ਜਿਹੜੇ ਅਮਰ ਸ਼ਹੀਦ ਅਮਰੀਕ ਸਿੰਘ ਹੈ ਭਾਈ, ਉਹਨਾਂ ਦੇ ਪਰਿਵਾਰ ਨਾਲ ਵੀ ਮੁਲਾਕਾਤ ਕੀਤੀ ਹੈ।
ਹੂੰ ਬਿਲਕੁਲ, ਹਾਂ, ਉਹਨਾਂ ਦੇ ਨਾਲ
ਤਾਂ ਉਹ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਕਿ ਐਡੇ ਵੱਡੇ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦਾ ਪਰਿਵਾਰ ਦਾ ਵੀ ਮੈਨੂੰ ਸਮਰਥਨ ਹਾਸਲ ਹੈ, ਤੇ ਜਿਹੜਾ ਨੈਰੇਟਿਵ ਸਿਰਜਣ ਦੀ ਜਿਹੜੀ ਇੱਕ ਕੋਸ਼ਿਸ਼ ਹੋ ਰਹੀ ਹੈ, ਇਸ ਕਰਕੇ ਮੁਲਾਕਾਤਾਂ ਦਾ ਦੌਰ ਜਿਹੜਾ ਜਾਰੀ ਆ। ਹੁਣ ਅਗਲੀ ਗੱਲ
ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਵੀ ਜਿਹੜਾ ਬੰਦੀ ਸਿੰਘਾਂ ਦਾ ਪਰਿਵਾਰ ਆ, ਜਾਂ ਇਸ ਤਰ੍ਹਾਂ ਤੁਸੀਂ ਜਿਹਨਾਂ ਦਾ ਜ਼ਿਕਰ ਕੀਤਾ ਵੀ ਸਿੰਘ ਸਾਹਿਬਾਨ ਉਹਨਾਂ ਦੇ ਹਮ ਨਾਲ ਹਮਦਰਦੀ ਕਰਦੇ ਨੇ, ਵੀ ਜਿਹੜਾ Akal Takht Sahib ਉਹਨਾਂ ਦੇ ਨਾਲ ਹੈ, ਸਿੱਧੀ ਆਪਾਂ ਗੱਲ ਕਹੀਏ ਜੇ।
ਦੇਖੋ, ਇਹ ਇਹ ਇੱਕ ਹਮਦਰਦੀ ਤਾਂ ਹੈ, ਇਹ ਇਹ ਤਾਂ ਹੈ ਹੀ ਹੈ ਕਿ ਮੇਰੀ ਉਹਨਾਂ ਨਾਲ ਹਮਦਰਦੀ ਆ।
ਹਾਂ ਹਾਂ
ਇਹ ਇਸ ਦੇ ਮਕਸਦ ਤਾਂ ਇਹ ਹੈ ਕਿ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ।
ਬਿਲਕੁਲ ਬਿਲਕੁਲ,
ਪਰ ਜਿਹੜਾ ਇੱਕ ਨੈਰੇਟਿਵ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਆਮ ਲੋਕਾਂ ਨੂੰ ਇੱਕ ਇਹ ਵੀ ਜਿਹੜਾ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘਾਂ ਦੇ ਪਰਿਵਾਰ ਨੇ ਮੈਨੂੰ ਪੱਗ ਦਿੱਤੀ, ਮੈਨੂੰ ਸਰੋਪਾ ਦਿੱਤਾ, ਉਹ ਮੇਰੇ ਨਾਲ ਨੇ, ਮੈਂ ਤਾਂ ਅਸੀਂ ਤਾਂ ਹਮਦਰਦੀ ਰੱਖਦੇ ਹੀ ਰੱਖਦੇ ਹਾਂ ਉਹਨਾਂ ਨਾਲ, ਪਰ ਇਹ ਪਰਿਵਾਰ ਵੀ ਮੇਰੇ ਨਾਲ ਨੇ।
ਹਾਂ ਹਾਂ ਵੀ ਹਾਂ ਬਿਲਕੁਲ ਠੀਕ ਹੈ।
ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਜਿੱਥੇ ਜਾ ਰਹੇ ਹੋ ਵਿਰੋਧ ਕਰੋ, ਠੀਕ ਹੈ।
ਹਾਂ
ਉਦੋਂ ਬਾਬਾ ਬਲਵੀਰ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਹੈ, ਉਹਨਾਂ ਨੇ ਐਲਾਨ ਕੀਤਾ ਸੀ ਕਿ ਜਿੱਥੇ ਜਾਣਗੇ ਇਹਦਾ ਵਿਰੋਧ ਹੋਏਗਾ, ਸਿੱਖ ਸੰਗਤ ਵਿਰੋਧ ਕਰੇ, ਐਲਾਨ ਕੀਤਾ ਸੀ।
ਬਿਲਕੁਲ, ਬਹੁਤ ਬੜਾ
ਤਾਂ ਉਹ ਇਹ ਕੋਸ਼ਿਸ਼ ਕਰ ਰਹੇ ਆ ਕਹਿਣ ਦੀ ਕਿ ਮੈਂ ਲੋਕਾਂ 'ਚ ਜਾ ਰਿਹਾ, ਲੋਕ ਮੈਨੂੰ ਪਿਆਰ ਕਰ ਰਹੇ ਆ, ਲੋਕ ਮੇਰਾ ਵਿਰੋਧ ਨਹੀਂ ਕਰ ਰਹੇ, ਮੈਂ ਫਲਾਣੀ ਜਗ੍ਹਾ ਗਿਆ, ਉੱਥੇ ਗਏ, ਉੱਥੇ ਗਏ, ਉੱਥੇ ਗਏ, ਠੀਕ ਹੈ, ਉੱਥੇ ਮੈਨੂੰ ਬੰਦੀ ਸਿੰਘਾਂ ਦੇ ਪਰਿਵਾਰਾਂ ਨੇ, ਸ਼ਹੀਦ ਪਰਿਵਾਰਾਂ ਨੇ ਪੱਗ ਦਿੱਤੀ, ਸਰੋਪਾ ਦਿੱਤਾ ਤੇ ਮੇਰੇ ਨਾਲ ਗੱਲਬਾਤ ਕੀਤੀ, ਠੀਕ ਹੈ।
ਹਾਂ ਠੀਕ ਹੈ।
ਇਸ ਕਰਕੇ ਇਹ ਜਿਹੜਾ ਨੈਰੇਟਿਵ ਨਵਾਂ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਹ ਕੀਤੀ ਜਾ ਰਹੀ ਹੈ, ਇਸ ਕਰਕੇ ਮੁਲਾਕਾਤਾਂ ਦਾ ਦੌਰ ਆ। ਹੁਣ ਅਗਲੀ ਇੱਕ ਗੱਲ ਇਹ ਹੈ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ।
ਹੂੰ।
ਹੁਣ ਉਹਨਾਂ ਨੇ ਬਿਆਨ, ਆਪਾਂ ਪਹਿਲਾਂ ਦਰਸ਼ਕਾਂ ਨੂੰ ਇਹ ਸੁਣਾ ਦਈਏ ਕਿ ਉਹਨਾਂ ਨੇ ਬਿਆਨ ਦਿੱਤਾ ਕੀ।
ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜੂਗਾ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਵੀ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਮਸਲੇ ਹੱਲ ਆ ਸਾਡੇ।
ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ?
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ, ਇੱਥੇ ਅਰਦਾਸ ਕਰਕੇ ਜਾਂਦੇ ਆ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ SGPC ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਹੇ ਮੈਂ ਆਹ ਕਮਰਾ ਲੈਣਾ, ਦੂਜਾ ਕਹੇ ਮੈਂ ਆਹ ਕਮਰਾ ਲੈਣਾ, ਤੀਜਾ ਕਹੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ। ਤੋਂ ਇਕੱਠੇ ਹੋਣਾ ਪੈਣਾ, ਉਹ ਇਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ, ਤੇ ਇਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ। ਇੱਥੇ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜ ਤੇ ਆ। ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਹਸਤੀ ਨੂੰ ਆਪਾਂ ਮੇਟਾਂਗੇ, ਪੰਥ ਬੜਾ ਤਗੜਾ, ਪੰਥ ਚੜ੍ਹਦੀ ਕਲਾ ਚ ਆ, ਆਤਮਾ ਗ੍ਰੰਥ ਚ ਆ, ਸਰੀਰ ਪੰਥ ਚ ਆ। ਪਾਤਸ਼ਾਹ ਪੰਥ ਦੇ ਉੱਤੇ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਬਾਕੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਅਹ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਇਹ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਤੁਸੀਂ ਉਹਨਾਂ ਦਾ ਸੁਣਿਆ ਬਿਆਨ ਜਿਹੜੇ ਗਿਆਨੀ ਕੁਲਦੀਪ ਸਿੰਘ ਦਾ, ਉਹ ਨਾ ਆਪਾਂ ਪਹਿਲਾਂ ਜਿਵੇਂ ਗੱਲ ਕੀਤੀ ਹੈ ਕਿ ਇੱਕ ਨੈਰੇਟਿਵ ਤਾਂ ਸਿਰਜਣ ਦੀ ਕੋਸ਼ਿਸ਼ ਹੈ ਤੇ ਨਾਲ ਕੁਛ ਨਾ ਉਹ ਪਰੇਸ਼ਾਨੀ ਦੇ ਵਿੱਚ ਵੀ ਲੱਗ ਰਹੇ ਆ ਉਹ, ਤੇ ਬੜੀ ਬੇਬਾਕੀ ਨਾਲ ਵੀ ਬੋਲ ਰਹੇ ਆ।
ਹੂੰ
ਜਿਵੇਂ ਤੁਸੀਂ ਦੇਖਿਆ ਕਿ ਅਕਾਲੀ ਲੀਡਰ ਵਿਰਸਾ ਸਿੰਘ ਵਲਟੋਹਾ ਜਾਂ ਆਪਣੇ ਸੁੱਚਾ ਸਿੰਘ ਲੰਗਾਹ ਜਾਂ ਕੋਈ ਹੋਰ ਲੀਡਰ ਨੇ ਜਿਹੜੇ ਬੇਬਾਕੀ ਨਾਲ ਬੋਲ ਰਹੇ ਨੇ, ਤਾਂ ਉਹ ਵੀ ਕੋਸ਼ਿਸ਼ ਕਰ ਰਹੇ ਆ ਕਿ ਇਸ ਬੇਬਾਕੀ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ।
ਹਾਂ ਬਿਲਕੁਲ, ਹਾਂ
ਔਰ ਤੁਸੀਂ ਯਾਦ ਹੋਣਾ ਤੁਹਾਡੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਹ ਕਿਹਾ ਸੀ ਕਿ ਅਸਤੀਫਾ ਜਦੋਂ ਮਰਜ਼ੀ ਲੈ ਲਓ, ਮੈਂ ਦੁਬਾਰਾ ਨਹੀਂ ਦੇਣਾ, ਜਦੋਂ ਮਰਜ਼ੀ ਕੱਲ੍ਹ ਹਟਾਉਂਦੇ ਅੱਜ ਹਟਾ ਦਿਓ।
ਹਾਂ ਬਿਲਕੁਲ।
Giani Raghbir Singh ਕਹਿੰਦੇ ਸੀ ਮੇਰਾ ਅਸਤੀਫਾ, ਮੇਰੇ ਕੱਪੜੇ ਬੈਗ ਪੈਕ ਪਿਆ।
ਮੇਰੇ ਕੱਪੜੇ ਪੈਕ ਹੈ।
ਤੇ ਹੁਣ ਗਿਆਨੀ ਹਰਪ੍ਰੀਤ ਜਿਹੜੇ ਕੁਲਦੀਪ ਸਿੰਘ ਹੈ, ਉਹ ਕਹਿੰਦੇ ਕਿ ਜੇ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਹੋਏਗਾ ਜਾਂ ਮੇਰੀ ਗਲਤੀ ਹੋਏਗੀ ਤਾਂ ਮੈਂ ਅਸਤੀਫਾ ਦੇ ਦਾਂਗਾ।
ਹਾਂ ਦੇ ਦੂੰਗਾ, ਬਿਲਕੁਲ।
ਉਹਨੇ ਕਿਹਾ ਕਿ ਜੇਕਰ ਕੋਈ ਮੇਰੀ ਗਲਤੀ ਹੋਈ ਤਾਂ ਮੈਂ ਅਸਤੀਫਾ ਦੇ ਦਾਂਗਾ।
ਹਾਂ।
ਇਹਦਾ ਮਤਲਬ ਇਹੀ ਹੈ ਕਿ ਸ਼ਾਇਦ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਿ ਵਿਰੋਧ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ।
ਹੂੰ।
ਠੀਕ ਹੈ, ਬੇਸ਼ੱਕ ਉਹ ਮੁਲਾਕਾਤ ਕਰ ਰਹੇ ਆ, ਮੈਂ ਪਹਿਲਾਂ ਗੱਲ ਕਹੀ ਹੈ।
ਇੱਕ ਰਮਾਣਾ ਜੀ, ਮੈਂ ਰਮਾਣਾ ਜੀ ਤੁਹਾਨੂੰ ਇਹ ਰੋਕ ਰਿਹਾ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਹੈ, ਅਨੰਦਪੁਰ ਸਾਹਿਬ ਵਿਖੇ ਜਿਹੜਾ ਵੱਡੇ ਪੱਧਰ ਤੇ ਹੋਲਾ ਮਹੱਲੇ ਦਾ ਦਿਹਾੜਾ ਮਨਾਇਆ ਜਾਂਦਾ ਹੈ, ਨਿਹੰਗ ਸਿੰਘ ਜਥੇਬੰਦੀਆਂ ਵੀ ਹੋਲਾ ਮਹੱਲਾ ਖੇਡਦੀਆਂ ਨੇ, ਉੱਥੇ ਵੱਡੇ ਪੱਧਰ ਤੇ ਮਹੱਲਾ ਕੱਢਿਆ ਜਾਂਦਾ ਹੈ, ਪਰ ਸਿੰਘ ਸਾਹਿਬਾਨ ਜਿਨ੍ਹਾਂ ਨੂੰ ਉੱਥੇ ਪਦਵੀ ਮਿਲੀ ਹੈ ਉਹ ਅਜੇ ਤੱਕ ਉੱਥੇ ਗਏ ਨਹੀਂ। ਨਾਲੇ ਉੱਥੇ ਦੇ ਜਿਹੜੇ ਸਿੰਘ ਸਾਹਿਬਾਨ ਦੀ ਜਿਹੜੀ ਪੂਰੀ ਪਦਵੀ ਮਿਲੀ ਹੈ, ਕਿ ਤੁਹਾਨੂੰ ਲੱਗਦਾ ਨਹੀਂ ਜਿਹੜਾ ਇਹ ਰੋਸ ਹੈ ਸੰਗਤਾਂ ਵਿੱਚ ਵੱਧ ਹੋਵੇਗਾ?
ਹੂੰ ਨਹੀਂ, ਦੇਖੋ ਮੈਂ ਉਹੀ ਗੱਲ ਕਹਿ ਰਿਹਾ ਕਿ ਇਦਾਂ ਦੇਖੋ, ਸਿੰਘ ਸਾਹਿਬਾਨ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੈ, ਉਹ ਬੜੀ ਦੂਰ ਅੰਦੇਸ਼ੀ ਦੀ ਸੋਚ ਰੱਖਦੇ ਆ।
ਹੂੰ।
ਠੀਕ ਹੈ, ਇੱਕ ਕਥਾਵਾਚਕ ਨੇ ਵੱਡੇ ਤੇ ਲੰਬੇ ਸਮੇਂ ਤੋਂ ਕਥਾ ਕਰ ਰਹੇ ਆ, ਲੋਕ ਉਹਨਾਂ ਨੂੰ ਜਾਣਦੇ ਆ, ਜਾਣੀ ਜਾਣਾ, ਉਹ ਵੀ ਲੋਕਾਂ ਦੀਆਂ ਭਾਵਨਾਵਾਂ ਵੀ ਜਾਣਦੇ ਆ ਤੇ ਲੋਕਾਂ ਦੀ ਨਜ਼ਰ ਵੀ ਜਾਣਦੇ ਨੇ ਕਿ ਲੋਕ ਹੁਣ ਅੱਗੇ ਕਰ ਕੀ ਸਕਦੇ ਆ, ਸਿੱਖ ਕੌਮ ਕੀ ਚਾਹੁੰਦੀ ਆ।
ਹਾਂ ਬਿਲਕੁਲ। ਹਾਂ ਬਿਲਕੁਲ। ਨਹੀਂ ਕਰਦੇ।
ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਸ਼ਾਇਦ ਇਹ ਚੀਜ਼ ਜਿਹੜੀ ਭਾਂਪ ਰਹੀ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਮੇਰੇ ਖਿਲਾਫ ਹੈ। ਬੇਸ਼ੱਕ ਤੁਸੀਂ ਇਹ ਗੱਲ ਉਹਨਾਂ ਨੇ ਇਹ ਵੀ ਕਿਹਾ, ਅੱਜ ਇੱਕ ਸਵਾਲ ਉਹਨਾਂ ਨੂੰ ਕੀਤਾ ਗਿਆ ਸੀ ਮੀਡੀਆ ਵੱਲੋਂ ਕਿ ਕੀ ਤੁਸੀਂ ਡਰਦੇ ਹੋ ਉੱਥੇ ਨਹੀਂ ਜਾ ਰਹੇ?
ਹੂੰ।
ਉਹ ਕਹਿੰਦੇ ਮੈਂ ਡਰਦਾ ਕਿਸੇ ਤੋਂ ਨਹੀਂ। ਔਰ ਦੂਜੀ ਗੱਲ ਉਹਨੇ ਇਹ ਵੀ ਕਹੀ ਹੈ ਕਿ ਮੈਂ ਸੁਖਬੀਰ ਸਿੰਘ ਬਾਦਲ ਦਾ ਬੰਦਾ ਨਹੀਂ, ਮੈਂ ਸਿੱਖ ਕੌਮ ਦਾ ਨੁਮਾਇੰਦਾ ਨੁਮਾਇੰਦਾ ਮੈਂ ਸੁਖਬੀਰ ਬਾਦਲ ਦਾ ਨਹੀਂ, ਸਿੱਖ ਕੌਮ ਦਾ ਨੁਮਾਇੰਦਾ।
ਹਾਂ।
ਇਹ ਤਾਂ ਗੱਲ ਸਹੀ ਹੈ ਕਿ ਸਿੱਖ ਕੌਮ ਦਾ, ਪਰ ਸਿੰਘ ਸਾਹਿਬਾਨ ਨੂੰ ਸਾਰੇ ਦੌਰੇ ਛੱਡ ਕੇ, ਸਾਰੀਆਂ ਮੁਲਾਕਾਤਾਂ ਛੱਡ ਕੇ ਸਭ ਤੋਂ ਪਹਿਲਾਂ ਆਪਣੀ ਗੱਦੀ ਤੇ ਬੈਠਣਾ ਚਾਹੀਦਾ ਸੀ, ਜਿੱਥੇ ਅੱਜ ਲੱਖਾਂ ਸੰਗਤ ਨਤਮਸਤਕ ਹੋ ਰਹੀ ਹੈ ਤੇ ਸਿੰਘ ਸਾਹਿਬਾਨ ਦੀ ਉੱਥੇ ਗੈਰ ਹਾਜ਼ਰੀ ਲੱਗ ਰਹੀ ਹੈ।
ਹੂੰ। ਹਾਂ, ਨਾ ਨਾ। ਹੂੰ। ਬਿਲਕੁਲ।
ਇਹਨਾਂ ਇਹਦਾ ਜਿਹੜਾ ਸੁਨੇਹਾ ਇਹ ਲੋਕਾਂ ਦੇ ਵਿੱਚ ਇਹੀ ਜਾ ਰਿਹਾ ਕਿ ਸਿੰਘ ਸਾਹਿਬਾਨ ਉੱਥੇ ਜਾ ਕਿਉਂ ਨਹੀਂ ਰਹੇ, ਉੱਥੇ ਸੰਗਤ ਉੱਥੇ ਪਹੁੰਚ ਰਹੀ ਹੈ ਤੇ ਸਿੰਘ ਸਾਹਿਬਾਨ ਉੱਥੋਂ ਗੈਰ ਹਾਜ਼ਰ ਹੈ।
ਨਾ ਬਿਲਕੁਲ। ਹੂੰ।
ਮੁਲਾਕਾਤਾਂ ਬਾਅਦ ਚ ਵੀ ਹੋ ਜਾਣਗੀਆਂ, ਮੁਲਾਕਾਤਾਂ ਚਾਰ ਦਿਨ ਬਾਅਦ ਚ ਵੀ ਹੋ ਜਾਣਗੀਆਂ।
ਹਾਂ ਬਿਲਕੁਲ ਠੀਕ ਆ।
ਜਿਹੜੀ ਮੁਲਾਕਾਤ ਅੱਜ ਹੋ ਸਕਦੀ ਹੈ ਅਗਲੇ ਹਫ਼ਤੇ ਹੋ ਜਾਏਗੀ, ਦੋ ਦਿਨ ਜਦੋਂ ਹੋਲਾ ਮਹੱਲਾ ਕਿਹੜਾ ਸਦਾ ਚੱਲਦਾ ਰਹਿਣਾ, ਚਾਰ ਦਿਨ ਪੰਜ ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਮੁਲਾਕਾਤਾਂ ਕਰ ਲਓ।
ਹਾਂ ਭਾਈ। ਨਾ ਬਿਲਕੁਲ।
ਜਾਂ ਜਿਹੜੇ ਮੁਲਾਕਾਤ ਤੁਹਾਡੀ ਪਦਵੀ ਇੰਨੀ ਕੁ ਹੈਗੀ ਹੈ ਕਿ ਲੋਕ ਮੁਲਾਕਾਤ ਕਰ ਤੁਹਾਡੇ ਕੋਲ ਆਉਣਗੇ, ਠੀਕ ਹੈ।
ਹਾਂ ਠੀਕ ਹੈ।
ਔਰ ਜੇ ਤੁਹਾਨੂੰ ਸਿੱਖ ਕੌਮ ਪਿਆਰ ਕਰਦੀ ਹੈ ਤਾਂ ਸਿੱਖ ਕੌਮ ਦੀਆਂ ਤਾਂ ਤੁਹਾਡੇ ਕੋਲ ਲਾਈਨਾਂ ਲੱਗ ਜਾਣਗੀਆਂ, ਤੁਹਾਡੇ ਕੋਲ ਤਾਂ ਸਮਾਂ ਹੀ ਨਹੀਂ ਰਹਿਣਾ ਕਿਸੇ ਨੂੰ ਮਿਲਣ ਦਾ।
ਹੂੰ।
ਠੀਕ ਹੈ, ਠੀਕ ਹੈ ਕਿ ਕੁਝ ਪਰਿਵਾਰ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੀ ਸਿੱਖ ਕੌਮ ਨੂੰ ਵੱਡੀ ਦੇਣ ਆ ਔਰ ਉਹਨਾਂ ਕੋਲ ਜਾਣਾ ਚਾਹੀਦਾ, ਇਹ ਗੱਲ ਨਹੀਂ ਵੀ ਨਹੀਂ, ਪਰ ਉਹਨਾਂ ਕੋਲ ਆਪਾਂ ਚਾਰ ਦਿਨ ਬਾਅਦ ਚ ਵੀ ਜਾ ਸਕਦੇ ਸੀਗੇ।
ਦੇਣਾ ਬਿਲਕੁਲ। ਹੂੰ। ਠੀਕ ਹੈ।
ਤੇ ਜਿਹੜਾ ਸਿੱਖ ਕੌਮ ਦਾ ਇੱਕ ਵੱਡਾ ਦਿਹਾੜਾ ਸ੍ਰੀ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ, ਉੱਥੇ ਜਾਣਾ ਚਾਹੀਦਾ।
ਜੇਕਰ ਉੱਥੇ ਨਹੀਂ ਜਾ ਰਹੇ ਤਾਂ ਫਿਰ ਲੋਕ ਤਾਂ ਇਹੀ ਸਮਝਣੇ ਕੋਈ ਦਾਲ ਚ ਕਾਲਾ ਹੈ, ਤੇ ਇਹ ਵੀ ਨਾ ਹੋਵੇ ਕਿਤੇ ਉਹ ਕਹਿੰਦੇ ਦਾਲ ਹੀ ਕਾਲੀ ਹੈ, ਹਨਾ, ਜਿਵੇਂ ਕਿ ਪੰਜਾਬੀ ਦੀ ਹੈ।
ਹਾਂ ਬਿਲਕੁਲ। ਹੂੰ
ਤਾਂ ਇਸ ਕਰਕੇ ਉੱਥੇ ਜੇ ਕੋਈ ਨਹੀਂ ਜਾ ਰਹੇ ਤਾਂ ਉਹ ਤੁਹਾਡੇ ਖਿਲਾਫ ਜਿਹੜਾ ਹੈਗਾ ਇਹਦਾ ਲੋਕਾਂ ਦਾ ਇੱਕ ਜਿਹੜਾ ਆਪਾਂ ਕਹਿੰਦੇ ਆ ਵੀ ਸੁਨੇਹਾ ਜਾ ਰਿਹਾ, ਠੀਕ ਹੈ।
ਨਾ
ਲੋਕ ਸੋਚ ਰਹੇ ਹੋਣਗੇ ਵੀ ਸ਼ਾਇਦ ਸਿੰਘ ਸਾਹਿਬਾਨ ਡਰਦੇ ਨੇ, ਬੇਸ਼ੱਕ ਤੁਸੀਂ ਕਹਿ ਤਾ ਕਿ ਨਹੀਂ ਡਰਦੇ, ਪਰ ਲੋਕਾਂ ਦੇ ਵਿੱਚ ਤਾਂ ਇਹ ਜਿਹੜੇ ਹੈਗੀਆਂ ਜਿਹੜਾ ਪਰਸੈਪਸ਼ਨ ਜਾ ਰਹੀ ਹੈ ਲੋਕਾਂ ਦੇ ਵਿੱਚ, ਇਹ ਜਿਹੜਾ ਸੁਨੇਹਾ ਜਾ ਰਿਹਾ, ਇਹ ਬਹੁਤ ਸੁਨੇਹਾ ਗਲਤ ਜਾ ਰਿਹਾ।
ਨਾ ਬਿਲਕੁਲ ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਸੰਗਤਾਂ ਵੀ ਜਿਹੜਾ ਖਾਸ ਤੌਰ ਤੇ ਉਮੀਦ ਕਰਦੀਆਂ ਨੇ ਕਿ ਜਿਹੜੇ ਨਵੇਂ ਜਥੇਦਾਰ ਲਗਾਏ ਗਏ ਨੇ ਕੁਲਦੀਪ ਸਿੰਘ ਗੜਗੱਜ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹਨਾਂ ਨੂੰ ਪਦਵੀ ਮਿਲੀ ਹੈ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਨਤਮਸਤਕ ਹੋਣਗੇ, ਹੋਲੇ ਮਹੱਲੇ ਦੇ ਦਿਹਾੜੇ ਤੇ ਸੰਗਤਾਂ ਨੂੰ ਸੰਬੋਧਨ ਕਰਨਗੇ, ਇੱਕ ਚੰਗਾ ਜਿਹੜਾ ਸੁਨੇਹਾ ਉਹ ਦੇਣਗੇ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਅਰ ਖਾਲਸੇ ਕਾ ਬੋਲਾ ਹੈ। ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋ ਲਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਚੌਦ੍ਹਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰਸਾਈਡ ਵਿਖੇ ਉਨੱਤੀ ਤੀਹ ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ ਤੀਹ ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ ਪੰਜ ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ ਅੱਠ ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ ਸੱਠ ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ ਸੋਲਾਂ ਘੰਟੇ ਮਿਤੀ ਤੀਹ ਮਾਰਚ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us.
Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.